Patiala ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਹੋਈ ਹੈ ਤੇ ਗੁਰੂ ਨਾਨਕ ਨਗਰ ਦੇ ਵਿੱਚ ਡੇਰੇ ਦੇ ਮੁਖੀ ਤੇ ਇਹ ਇਲਜ਼ਾਮ ਲੱਗੇ ਨੇ ਬੇਅਦਬੀ ਦੇ। ਦੱਸਦੇ ਕਿ ਪਾਵਨ ਸਰੂਪਾਂ ਤੇ ਪੋਥੀਆਂ ਦੇ ਨਾਲ ਇੱਥੇ ਇਤਰਾਜ਼ਯੋਗ ਸਮਾਨ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਬੜਾ ਸਖਤ ਇਤਰਾਜ਼ ਜ਼ਾਹਿਰ ਕੀਤਾ ਗਿਆ। Patiala ਦੇ ਵਿੱਚ ਇੱਥੇ ਇਹ ਬੇਅਦਬੀ ਦੀ ਘਟਨਾ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ Patiala 'ਚ ਵਾਪਰੀ ਹੈ। ਗੁਰੂ ਨਾਨਕ ਨਗਰ ਵਿੱਚ ਇੱਕ ਡੇਰੇ ਦੇ ਮੁਖੀ ਤੇ ਇੱਥੇ ਬੇਅਦਬੀ ਕਰਨ ਦੇ ਇਲਜ਼ਾਮ ਲੱਗੇ ਨੇ। ਜਾਣਕਾਰੀ ਮੁਤਾਬਿਕ ਪਾਵਨ ਸਰੂਪਾਂ ਤੇ ਪੋਥੀਆਂ ਦੇ ਨਾਲ ਇੱਥੇ ਇਤਰਾਜ਼ਯੋਗ ਸਮਾਨ ਰੱਖਿਆ ਗਿਆ ਸੀ। ਨਿਹੰਗ ਸਿੰਘਾਂ ਨੇ ਮੌਕੇ ਤੇ ਪਹੁੰਚ ਕੇ ਇਸ ਨੂੰ ਲੈ ਕੇ ਆਪਣਾ ਸਖਤ ਵਿਰੋਧ ਜ਼ਾਹਿਰ ਕੀਤਾ। ਡਬਲ ਬੈੱਡ ਵਿੱਚ ਧਾਰਮਿਕ ਗ੍ਰੰਥ ਰੱਖ ਕੇ ਉੱਪਰ ਮੁਲਜ਼ਮ ਸੌਂਦਾ ਸੀ, ਇੱਥੇ ਨਿਹੰਗ ਸਿੰਘਾਂ ਨੇ ਇਲਜ਼ਾਮ ਲਗਾਏ ਨੇ। ਐਸਜੀਪੀਸੀ ਨੂੰ ਫਿਰ ਇਹ ਪਾਵਨ ਸਰੂਪ ਅਤੇ ਗੁਟਕਾ ਸਾਹਿਬ ਦੀਆਂ ਪੋਥੀਆਂ ਸੌਂਪੀਆਂ ਗਈਆਂ ਨੇ। ਪੁਲਿਸ ਨੇ ਡੇਰਾ ਮੁਖੀ ਦੇ ਖਿਲਾਫ ਫਿਲਹਾਲ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਕਾਰਵਾਈ ਹੋ ਰਹੀ ਹੈ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਇਹ ਪਾਵਨ ਸਰੂਪ ਭੇਜੇ ਗਏ ਨੇ। ਸੋ ਫਿਲਹਾਲ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਨਿਹੰਗ ਸਿੰਘਾਂ ਵੱਲੋਂ ਪਹੁੰਚ ਕੇ ਇੱਥੇ ਪਾਵਨ ਸਰੂਪ ਨੂੰ ਇੱਥੋਂ ਦੀ ਲਿਜਾਇਆ ਗਿਆ। ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇੱਥੇ ਇਹਨਾਂ ਸਰੂਪਾਂ ਨੂੰ ਬੈੱਡ ਤੇ ਰੱਖ ਕੇ ਉੱਪਰ ਇਹ ਮੁਲਜ਼ਮ ਸੌਂਦਾ ਸੀ।
ਇਹਦਾ ਬੈੱਡ ਦੀ ਸੀ, ਸਿੰਘਾਂ ਨੇ ਪੱਟਦਾ, ਮਤਲਬ ਖਲਾਰਾ ਇਹ ਸਿੰਘਾਂ ਨੇ ਪਾਤਾ ਆਪਣੇ ਨੇ।
ਸੋ ਨਿਹੰਗ ਸਿੰਘਾਂ ਨੇ ਮੌਕੇ ਤੇ ਪਹੁੰਚ ਕੇ ਇਸ ਨੂੰ ਲੈ ਕੇ ਵਿਰੋਧ ਵੀ ਜ਼ਾਹਿਰ ਕੀਤਾ ਤੇ ਇਸ ਮਾਮਲੇ ਵਿੱਚ ਕਾਰਵਾਈ ਦੀ ਵੀ ਮੰਗ ਕੀਤੀ।
ਆਹ ਤਾਂ ਸਰੂਪ ਪਏ ਨੇ ਇਹਦੇ ਚੋਂ ਗੁਟਕਾ ਸਾਹਿਬ ਸਾਡੇ ਕੋਲ ਵੀਡੀਓ ਨਾ ਬਣੀਆਂ ਹੋਈਆਂ ਨੇ ਉਹ, ਇਹਦੇ ਵਿੱਚੋਂ ਹੀ ਪੋਥੀਆਂ ਸਾਹਿਬ ਨਿਕਲੀਆਂ ਨੇ, ਗੁਟਕਾ ਸਾਹਿਬ ਨਿਕਲੇ ਨੇ ਯਾਰ, ਰਮਾਲਾ ਸਾਹਿਬ ਨੇ ਜੀ। ਆਹ ਦੇਖੋ, ਆਹ ਕਸ਼ਹਿਰਾ ਪਿਆ ਇਹਦਾ, ਆਹ ਰਮਾਲਾ ਸਾਹਿਬ ਨੇ ਯਾਰ, ਰਮਾਲਾ ਸਾਹਿਬ ਦੇ ਵਿੱਚ ਹੀ ਕਸ਼ਹਿਰਾ ਪਿਆ ਆ, ਤੁਸੀਂ ਦੇਖ ਸਕਦੇ ਹੋ।
ਪੋਥੀਆਂ ਕਿੱਧਰ ਗਈਆਂ?
ਆਹ ਰਮਾਲਾ ਸਾਹਿਬ ਪੋਥੀ ਸਾਹਿਬ ਉਹਨੇ ਚੱਕ ਲਈ ਤੇ ਇਹ ਕਸ਼ਹਿਰਾ ਵੀ ਇਹ ਨਹੀਂ ਹੈਗਾ ਵੀ ਕਦੇ ਯੂਜ਼ ਨਹੀਂ ਕਰਿਆ, ਦੇਖ ਲਓ।
ਆ ਪਈਆਂ ਨੇ ਬਾਬਾ ਜੀ। ਬਾਬਾ ਜੀ, ਪੋਥੀ ਸਾਹਿਬ ਇਹਦੇ ਚ ਨੇ ਜਿਹੜੇ ਇੱਧਰੋਂ ਚੱਕੇ।
ਆਰੇ ਮਹਾਰਾਜ ਦੇ ਆਸਣ ਵਾਲੇ ਕੱਪੜੇ ਨਾ ਵਿੱਚ ਇਹਦੇ ਆਪਣੇ ਪਰਾਂ ਹੋ ਜਾਓ ਯਾਰ, ਤੁਸੀਂ ਸਾਈਡ ਹੋ ਜਾਓ, ਵੀਡੀਓ ਬਣਾ ਰਹੇ ਨੇ।
ਆ ਇਹਦੀਆਂ ਆਪਣੀਆਂ ਰਜਾਈਆਂ ਨੇ ਆ ਦੇਖੋ, ਆ ਮੈਲੀਆਂ ਰਜਾਈਆਂ।
ਆਹ ਦੇਖੋ, ਆਹ ਫੜੋ ਮਾੜਾ ਇਹਨੂੰ, ਫੜੋ। ਛੱਡ ਛੱਡ ਦੇ। ਮਹਾਰਾਜ ਦੀਆਂ ਪਲਕਾਂ ਨੇ, ਮਹਾਰਾਜ ਦੇ ਵਸਤਰ ਨੇ, ਸਾਰੇ ਸਾਰੇ ਵਸਤਰ ਨੇ ਇੱਥੇ ਮਹਾਰਾਜ ਦੇ ਇਹਦੇ ਵਿੱਚ, ਤੇ ਅਸੀਂ ਨੇ ਖੋਲਿਆ ਵੀ ਹੈ ਚੰਗੀ ਤਰ੍ਹਾਂ, ਹੁਣ ਵੀ ਜੇ ਕਹੋ ਕੱਢ ਕੇ ਦਿਖਾ ਸਕਦੇ ਹਾਂ, ਮਹਾਰਾਜ ਦੇ ਵਸਤਰ ਨੇ ਸਾਰੇ।
ਆਹ ਉਹਦੀਆਂ ਆਪਣੀਆਂ ਰਜਾਈਆਂ ਪਈਆਂ ਨੇ
ਫਿਰ ਪਾਲਕੀ ਸਾਹਿਬ ਆ ਗਈ।
ਆਪ ਵਰਤੋਂ ਵਾਲੀਆਂ ਜੀ।
ਆਹ ਬਾਥਰੂਮ ਇੱਧਰ ਨਾਲੇ ਜਥੇਦਾਰ ਸਾਹਿਬ, ਇੱਕ ਮਿੰਟ ਮਹਾਰਾਜ, ਇੱਕ ਮਿੰਟ, ਇੱਕ ਮਿੰਟ।
ਆ ਨਾਲ ਬਾਬਾ ਜੀ, ਇੱਧਰ
ਇਹ ਤੋਂ।
ਇਹ ਲੈਟਰਿੰਗ ਬਾਥਰੂਮ ਆ ਜੀ ਇੱਧਰ ਇਹਦਾ। ਇਹ ਸੱਚਖੰਡ ਦੇ ਉੱਤੇ ਬਣਿਆ ਹੋਇਆ ਜੀ, ਇਹ ਦਰਬਾਰ ਦੇ ਉੱਤੇ ਜੀ। ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁਟਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ। ਅਸੀਂ ਗੱਲ ਕਰਨ ਆਏ, ਸਿੰਘਾਂ ਦੇ ਹੱਥੀਂ ਪੈ ਗਿਆ ਸੀ ਕਿ ਵੀ ਗੱਲ ਕੀ ਆ, ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ। ਤੇ ਜਦੋਂ ਅੰਦਰ ਗਏ, ਸੱਚਖੰਡ ਦੇ ਲਵੇ ਚੱਪਲਾਂ ਨਾਲ ਇਹਦੇ ਕਮਰੇ 'ਚ, ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ, ਤੇ ਜਿਹੜਾ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ। ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ, ਕੋਈ ਵੀ ਪੱਖਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਕੁਛ ਵੀ ਜੀ। ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ ਨੇ ਇਹਨੇ। ਉਸ ਤੋਂ ਬਾਅਦ ਇਹਦੇ ਜਿਹੜੇ ਬੈੱਡਾਂ 'ਤੇ ਸੋ ਰਿਹਾ ਸੀ, ਉਹ ਬੈੱਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ, ਚੱਪਲਾਂ ਵੀ ਨਿਕਲੀਆਂ ਨੇ, ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ। 200 ਤੋਂ 300 ਪਲੱਸ ਨਿਤਨੇਮ ਦੀਆਂ ਪੋਥੀਆਂ ਦੀਆਂ ਜੀ, 100 ਤੋਂ ਪਲੱਸ ਪੋਥੀ ਅੰਮ੍ਰਿਤਬਾਣੀ ਦੀਆਂ ਤੀਆਂ ਜੀ, ਸੁਖਮਨੀ ਸਾਹਿਬ ਦੇ ਵੀ ਮੇਰੇ ਖਿਆਲ ਵੀ 100 ਤੋਂ ਪਲੱਸ ਹੈਗੀਆਂ ਤੀਆਂ, ਵੀ ਟੋਟਲ 300 400 ਪੋਥੀ ਤਾਂ ਪੋਥੀ ਸਾਹਿਬ ਤੀ, ਤੇ ਘੱਟੋ ਘੱਟ 150 ਦੇ 100 ਦੇ ਕਰੀਬ ਭਾਗ ਨੇ ਜੀ।
ਕੋਈ ਦਸਮ ਦਾ ਭਾਗ ਆ, ਕੋਈ ਪਹਿਲੀ ਪੋਥੀ ਆ ਮਹਾਰਾਜ ਦਾ, ਕੋਈ ਦੂਸਰੀ ਪੋਥੀ ਆ ਮਹਾਰਾਜ ਦੀ।
ਜਿਹੜਾ ਵਾ ਸਿਸਟਮ ਉੱਥੇ ਰਿਹਾਇਸ਼ ਆ, ਉੱਥੇ ਹੀ ਉਹਨਾਂ ਦਾ ਆਪਣਾ ਵਾ, ਨਾਲ ਹੀ ਸੁਖਾਸਨ ਬਣਿਆ ਹੋਇਆ, ਜੋ ਕਿ ਮਤਲਬ ਠੀਕ ਨਹੀਂ ਹੈ ਸਿਸਟਮ। ਹਾਂਜੀ, ਜਾਂ ਤਾਂ ਉੱਥੇ ਸੁਖਾਸਨ ਹੀ ਹੋਵੇ ਜਾਂ ਆਪਣੀ ਰਿਹਾਇਸ਼ ਹੋਵੇ, ਇੱਕ ਚੀਜ਼ ਹੋਣੀ ਚਾਹੀਦੀ ਆ। ਸੋ ਉੱਥੇ ਰਿਹਾਇਸ਼ ਵੀ ਸੀ, ਥੱਲੇ ਮਹਾਰਾਜ ਦਾ ਪ੍ਰਕਾਸ਼ ਵੀ ਆ, ਜੋ ਠੀਕ ਨਹੀਂ ਸੀ ਲੱਗਾ। ਇਸ ਲਈ ਅਸੀਂ ਸਾਰੇ ਸਰੂਪ ਜਿਹੜੇ ਮਹਾਰਾਜ ਦੇ ਪੰਜ ਸਰੂਪ ਇੱਥੋਂ ਸਾਨੂੰ ਮਿਲੇ ਆ, ਉਹ ਅਸੀਂ ਦੁੱਖ ਨਿਵਾਰਨ ਸਾਹਿਬ ਲੈ ਕੇ।
ਦਮਨ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਦਮਨ, ਜਿਸ ਤਰ੍ਹਾਂ ਦੇ ਨਾਲ ਇਹ ਤਮਾਮ ਤਸਵੀਰਾਂ ਸਾਹਮਣੇ ਆਈਆਂ ਨੇ, ਇੱਥੇ ਘੋਰ ਜਿਹੜੀ ਬੇਅਦਬੀ ਦੀ ਘਟਨਾ ਵਾਪਰੀ ਹੈ, ਇਸ ਨੂੰ ਲੈ ਕੇ ਯਕੀਨਨ ਬੇਹੱਦ ਜ਼ਿਆਦਾ ਰੋਸ ਹੈ ਸਿੱਖ ਸੰਗਤ। ਸੋ ਕੀ ਕੁਝ ਇਸ ਮਾਮਲੇ ਦੇ ਵਿੱਚ ਹੁਣ ਐਕਸ਼ਨ ਔਰ ਕਾਰਵਾਈ ਹੋ ਰਹੀ ਹੈ?
ਹਾਂ ਬਿਲਕੁਲ ਰਾਧਾ, ਦੱਸ ਦਈਏ ਕਿ ਇਹ ਪੂਰਾ ਮਾਮਲਾ ਰਾਤ ਦਾ ਮਾਮਲਾ ਹੈ, ਜਦੋਂ ਇੱਕ ਡੇਰੇ ਦੇ ਵਿੱਚ, ਕਿਉਂਕਿ ਇਸ ਨੂੰ ਡੇਰਾ ਵੀ ਦੱਸਿਆ ਜਾਂਦਾ ਕਿਉਂਕਿ ਕਾਫੀ ਪੁਰਾਣਾ ਸੀਗਾ ਔਰ ਇਸ ਸਮੇਂ ਜਿਹੜਾ ਅੱਗੇ ਡੇਰੇ ਤੋਂ ਡੇਰੇ, ਪੀੜ੍ਹੀ ਦਰ ਪੀੜ੍ਹੀ ਜਿਸ ਤਰੀਕੇ ਨਾਲ ਚੱਲਦੀ ਆਉਂਦੀ, ਤਾਂ ਉਸ ਜਿਹੜੀ ਕਹਿ ਸਕਦੇ ਹਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਇਸ ਨੂੰ ਸਾਂਭ ਰਹੀ ਸੀਗੀ। ਲੇਕਿਨ ਸਾਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਕਿ ਇਸ ਥਾਂ ਦੇ ਉੱਤੇ ਮਰਿਆਦਾ ਹੈ, ਜਦੋਂ ਵੀ ਪ੍ਰਕਾਸ਼ ਹੁੰਦਾ ਉਸ ਦੇ ਉੱਪਰ ਥਾਂ ਜਿਹੜੀ ਉਹ ਖਾਲੀ ਦੇ ਵੱਲੋਂ, ਇਸ ਬਾਬੇ ਦੇ ਵੱਲੋਂ ਜਿਹੜੀ ਉੱਪਰ ਕਮਰਾ ਬਣਾਇਆ ਗਿਆ ਹੈਗਾ। ਕਮਰੇ ਦੇ ਉੱਪਰ ਤੇ ਸੁਖਾਸਨ ਹੁੰਦਾ, ਉਸ ਪੱਖਾ ਹੋ।
ਦਮਨ, ਤੁਹਾਡੀ ਆਵਾਜ਼ ਸਹੀ ਨਹੀਂ ਪਹੁੰਚ ਪਾ ਰਹੀ, ਅਸੀਂ ਕੋਸ਼ਿਸ਼ ਕਰਦੇ ਹਾਂ ਦੁਬਾਰਾ ਤੁਹਾਡੇ ਨਾਲ ਸੰਪਰਕ ਕਰੀਏ, ਲੇਕਿਨ ਇੱਥੇ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਦੇਰ ਰਾਤ ਦੀ ਇੱਕ ਘਟਨਾ ਦੱਸੀ ਜਾ ਰਹੀ ਹੈ ਪਟਿਆਲਾ ਤੋਂ। ਇੱਥੇ ਬੇਅਦਬੀ ਦਾ ਜੋ ਮਾਮਲਾ ਸਾਹਮਣੇ ਆਇਆ ਹੈ, ਪੁਲਿਸ ਡੇਰਾ ਮੁਖੀ ਦੇ ਖਿਲਾਫ ਫਿਲਹਾਲ ਮਾਮਲਾ ਦਰਜ ਕਰ ਲਿਆ ਹੈ, ਲੇਕਿਨ ਸਿੱਖ ਸੰਗਤ ਬੇਹੱਦ ਰੋਸ ਹੈ, ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਨਿਹੰਗ ਸਿੰਘਾਂ ਨੇ ਮੌਕੇ ਤੇ ਪਹੁੰਚ ਕੇ ਇਸ ਦਾ ਵਿਰੋਧ ਕੀਤਾ, ਜਿਨ੍ਹਾਂ ਦਾ ਕਹਿਣਾ ਹੈ ਕਿ ਤੇ ਲਗਾਤਾਰ ਜੋ ਸ਼ਿਕਾਇਤਾਂ ਵੀ ਮਿਲ ਰਹੀਆਂ ਸਨ, ਇਸ ਬਾਰੇ ਜਾਣਕਾਰੀ ਮਿਲਣ ਤੇ ਬਕਾਇਦਾ ਉਹਨਾਂ ਨੇ ਇਸ ਮੌਕੇ ਤੇ ਵੀਡੀਓ ਬਣਾਈ ਤਾਂ ਜੋ ਸਭ ਦੇ ਸਾਹਮਣੇ ਸੱਚ ਆਏ ਕਿਸ ਤਰ੍ਹਾਂ ਦੇ ਨਾਲ ਇੱਥੇ ਘੋਰ ਬੇਅਦਬੀ ਕੀਤੀ ਗਈ ਹੈ। ਫਿਲਹਾਲ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਇੱਥੇ ਡੇਰਾ ਮੁਖੀ ਨੂੰ ਗ੍ਰਿਫਤਾਰ ਕੀਤਾ ਹੈ। ਗੁਰੂ ਨਾਨਕ ਨਗਰ ਦੇ ਵਿੱਚ ਇੱਥੇ ਤਸਵੀਰਾਂ ਸਾਹਮਣੇ ਆਈਆਂ ਨੇ। ਪਾਵਨ ਸਰੂਪਾਂ ਤੇ ਪੋਥੀਆਂ ਦੇ ਨਾਲ ਇੱਥੇ ਇਤਰਾਜ਼ਯੋਗ ਸਮਾਨ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਬੇਹੱਦ ਜ਼ਿਆਦਾ ਰੋਸ ਸਿੱਖ ਸੰਗਤ ਦੇ ਵਿੱਚ। ਨਿਹੰਗ ਸਿੰਘਾਂ ਨੇ ਮੌਕੇ ਤੇ ਪਹੁੰਚ ਕੇ ਬਕਾਇਦਾ ਵੀਡੀਓ ਵੀ ਬਣਾਈ, ਇਤਰਾਜ਼ ਵੀ ਜ਼ਾਹਿਰ ਕੀਤਾ। ਪਾਵਨ ਸਰੂਪਾਂ ਨੂੰ ਇੱਥੋਂ ਦੀ ਲਿਜਾਇਆ ਗਿਆ। ਡਬਲ ਬੈੱਡ ਤੇ ਵੀ ਧਾਰਮਿਕ ਗ੍ਰੰਥ ਰੱਖ ਕੇ ਉੱਪਰ ਸੌਂਦਾ ਸੀ ਇਹ ਮੁਲਜ਼ਮ, ਇਲਜ਼ਾਮ ਲਗਾਏ ਨੇ।